ਵੀਰੇ?
ਹਾਂਜੀ।
ਠੀਕ ਆ, ਆਪਣੇ ਘਰ ਦੇ ਵੀ ਇਹ 'ਚ ਕੱਟਾ ਪਾ ਲਿਆ?
ਹਾਂਜੀ, ਘਰ ਦਾ ਹੀ ਹੈ ਜੀ।
ਠੀਕ ਆ। ਮੱਝ- ਅਹ ਇਹਦੀ ਮਾਂ?
ਹਾਂਜੀ।
ਠੀਕ ਆ। ਇਹ ਕਿੰਨੇ ਕਿੰਨੇ ਟਾਈਮ ਦਾ ਵੀਰੇ ਇਹ? ਪੌਣੇ ਦੋ ਸਾਲ ਦਾ?
ਪੌਣੇ ਦੋ ਸਾਲ ਦਾ ਜੀ।
ਤੇ ਹੁਣ ਵੀ ਕਰਮ ਵਾਲੀ ਨੇ ਕੱਟਾ ਦਿੱਤਾ।
ਹਾਂਜੀ।
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਢਿੱਲਵਾਂ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਲੀਲਾ ਰਾਵਾ ਬੂਰਾ ਕੱਟਾ ਵਿਕਾਊ ਆ ਭਰਾ। ਠੀਕ ਹੈ ਜੀ, ਬਾਈ ਨੇ ਸੇਲ ਕਰਨਾ। ਅ, ਅੱਖਾਂ ਲੀਲੀਆਂ ਚਿੱਟੀਆਂ, ਠੀਕ ਹੈ ਜੀ, ਕੱਦ ਕਾਠ ਸੋਹਣਾ, ਹਾਲੇ ਛੋਟੀ ਉਮਰ ਦਾ। ਤੇ ਇੱਕ ਬਾਈ ਕੋਲ ਛੋਟਾ ਵੀ ਕੱਟਾ, ਉਹ ਵੀ ਬਹੁਤ ਸੋਹਣਾ, ਪਰ ਇਹ ਸੇਲ ਨਹੀਂ ਕਰਨਾ ਹਨਾ। ਤੇ ਘਰੇਲੂ ਬਾਈ ਦਾ ਰੱਖੀਆਂ ਮੱਝਾਂ, ਕੋਈ ਵਪਾਰ ਦਾ ਕੰਮ ਨਹੀਂ। ਠੀਕ ਹੈ ਜੀ, ਤੇ ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ, ਕਰਦੇ ਹਾਂ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਵੀਰ ਜੀ ਆਪਣਾ?
ਰਾਮ ਸਿੰਘ ਜੀ।
ਪਿੰਡ?
ਢਿੱਲਵਾਂ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਅ, ਝੋਟਾ ਦੱਸੋ ਜੀ ਕਿੰਨੇ ਟਾਈਮ ਦਾ ਹੋ ਗਿਆ ਆਪਣਾ?
ਇਹ ਆਪਣਾ ਜੀ ਪੌਣੇ ਦੋ ਸਾਲ ਦਾ ਜੀ।
ਪੌਣੇ ਦੋ ਸਾਲ ਦਾ ਹੋ ਗਿਆ ਵੀਰੇ?
ਹਾਂਜੀ।
ਠੀਕ ਆ, ਆਪਣੇ ਘਰ ਦੇ ਵੀ ਇਹ 'ਚ ਕੱਟਾ ਪਾ ਲਿਆ?
ਹਾਂਜੀ, ਘਰ ਦਾ ਹੀ ਹੈ ਜੀ।
ਠੀਕ ਆ। ਮੱਝ- ਅ, ਇਹਦੀ ਮਾਂ?
ਹਾਂਜੀ।
ਠੀਕ ਆ। ਇਹ ਕਿੰਨੇ ਕਿੰਨੇ ਟਾਈਮ ਦਾ ਵੀਰੇ ਇਹ? ਪੌਣੇ ਦੋ ਸਾਲ ਦਾ?
ਪੌਣੇ ਦੋ ਸਾਲ ਦਾ ਜੀ।
ਤੇ ਹੁਣ ਵੀ ਕਰਮ ਵਾਲੀ ਨੇ ਕੱਟਾ ਦਿੱਤਾ?
ਹਾਂਜੀ, ਹੁਣ ਵੀ ਕੱਟਾ ਹੀ ਹੈ ਜੀ।
ਉਹ ਕੱਟਾ ਹੈ?
ਹਾਂਜੀ, ਉਹ ਕੱਟਾ ਜੀ।
ਠੀਕ ਆ। ਲੋ ਭਰਾ, ਆਹ ਕੱਟਾ ਇਹ ਬਾਈ ਕਹਿੰਦਾ ਸੇਲ ਨਹੀਂ ਕਰਨਾ ਹਨਾ ਬਾਈ। ਤੇ ਕੱਟਾ ਬਹੁਤ ਸੋਹਣਾ ਦਿੱਤਾ ਹੁਣ ਵੀ ਇਹਨੇ, ਤੇ ਪਹਿਲਾਂ ਵਾਲਾ ਕੱਟਾ ਵੀ ਇਹਦੇ ਹੀ ਆ। ਕੱਦ ਵੱਡਾ ਸੁੱਖ ਨਾਲ ਕਰਮਾਂ ਵਾਲੀ ਦਾ ਸੋਹਣਾ ਤੇ ਨਗੀਨਾ ਹੀ ਆ ਸਮਝ ਲਓ। ਤੇ ਮੱਝ ਦੀਆਂ ਅੱਖਾਂ ਤਾਂ ਹੈਗੀਆਂ ਲਾਲ ਨੀਲੀ ਚ, ਪਰ ਅਹ, ਕੱਟੇ ਦੀਆਂ ਅੱਖਾਂ ਬਹੁਤ ਸੋਹਣੀਆਂ। ਤੁਹਾਨੂੰ ਮੈਂ ਕੱਟੇ ਦੀਆਂ ਅੱਖਾਂ ਵੀ ਦਿਖਾਉਣਾ। ਤੇ ਰੰਗ ਰੂਪ ਬਹੁਤ ਸੋਹਣਾ ਤੇ ਨਿਸ਼ਾਨੀਆਂ ਬਾਈ ਸਾਰੀਆਂ ਪੂਰੀਆਂ ਕਰਦਾ। ਦੇਖ, ਲੀਲਾ ਰਾਵਾ ਬੂਰਾ ਕੱਟਾ, ਅੱਖਾਂ ਚੈੱਕ ਕਰ ਸਕਦੇ ਹੋ ਭਰਾ। ਠੀਕ ਹੈ ਜੀ, ਕੱਦ ਵੱਡ ਸੁੱਖ ਨਾਲ ਸੋਹਣਾ। ਤੇ ਹਲੇ ਬਾਈ ਪੌਣੇ ਕੁ ਦੋ ਸਾਲ ਦਾ ਵੀਰੇ?
ਹਾਂਜੀ, ਪੌਣੇ ਦੋ ਸਾਲ।
ਮਾੜਾ ਜਿਹਾ ਤੁਹਾਨੂੰ ਕਰੋ ਟੈਸਟੀਕਲ ਦਿਖਾ ਦਈਏ ਆਪਾਂ। ਲਓ ਜੀ, ਚੈੱਕ ਕਰ ਸਕਦੇ ਹੋ, ਮੱਝ ਵੀ ਬਾਈ ਕੋਲ ਘਰੇ ਹੀ ਆ। ਲਓ ਜੀ, ਟੈਸਟੀਕਲ ਬਹੁਤ ਸੋਹਣਾ। ਤੇ ਇਹਦੀ ਮਾਂ ਦਾ ਰਿਕਾਰਡ ਕਿੰਨਾ ਕੁ ਵੀਰੇ?
ਇਹਦਾ ਹੈਗਾ ਜੀ ਪੰਦਰਾਂ ਲੀਟਰ ਦਾ ਜੀ।
ਠੀਕ ਹੈ ਜੀ, ਮਾਂ ਦਾ ਰਿਕਾਰਡ ਪੰਦਰਾਂ ਲੀਟਰ ਦਾ।
ਹਾਂਜੀ।
ਲਓ ਭਰਾ, ਆਹ ਖੜੀ ਹੈ ਜੀ ਮਾਂ, ਕੱਦ ਕੁੱਦ ਸੋਹਣਾ ਸੁੱਖ ਨਾਲ, ਤੇ ਸਿੰਗੀ ਸੁੰਗੀ ਬਹੁਤ ਸੋਹਣੀ ਆ ਤੇ ਸਿਰ ਸੁਰ ਬਹੁਤ ਸੋਹਣਾ ਹਨਾ। ਤੇ ਤੋਰ ਦੋ ਜੀ। ਲਓ ਜੀ, ਚੈੱਕ ਕਰ ਸਕਦੇ ਹੋ। ਹਲੇ ਕ੍ਰਾਸ ਤਾਂ ਨਹੀਂ ਕਰਾਈ ਵੀਰੇ?
ਨਹੀਂ ਜੀ।
ਬਸ ਛੱਡਿਆ ਨਹੀਂ ਹਲੇ?
ਹਾਂਜੀ।
ਠੀਕ ਆ। ਲਓ ਵੀ ਨਗੀਨਾ ਹੀ ਆ ਭਰਾ, ਹਲੇ ਬੱਚਾ, ਤੇ ਉਮਰ ਵੀ ਅਹ, ਤੁਹਾਨੂੰ ਪਤਾ ਹੀ ਆ ਪੌਣੇ ਕੁ ਦੋ ਸਾਲ ਕਿੰਨੀ ਕੁ ਹੁੰਦੀ ਹੈ ਹਨਾ। ਤੇ ਹਲੇ ਤਾਂ ਇਹਨੇ ਕਰੰਟ ਕੱਢਣਾ ਸਾਰਾ। ਤੇ ਚੈੱਕ ਕਰ ਸਕਦੇ ਹੋ। ਲਓ ਜੀ, ਮੋੜ ਲਾ ਭਰਾ। ਲਓ ਜੀ, ਤੋਰਾ ਤਾਰਾ ਕਰਮਾਂ ਵਾਲੇ ਦਾ ਬਹੁਤ ਸੋਹਣਾ, ਅੱਖਾਂ ਲੀਲੀਆਂ ਚਿੱਟੀਆਂ ਭਰਾ ਹਨਾ। ਤੇ ਬਾਈ ਜੀ ਨਾਲ ਜਰੂਰ ਕਨੈਕਟ ਕਰਿਓ ਭਰਾ, ਬਾਈ ਦਾ ਲਿਖਾਂਗੇ ਨੰਬਰ ਟਾਈਟਲ ਤੇ। ਤੇ ਬਾਈ ਵੀ ਨੇ ਸ਼ੌਂਕ ਨਾਲ ਪਾਲਿਆ ਵਾ, ਪੌਣੇ ਕੁ ਦੋ ਸਾਲ ਦਾ, ਤੁਸੀਂ ਦੇਖ ਸਕਦੇ ਹੋ। ਪਾ ਦੇ ਪਾ ਦੇ ਵੀਰੇ, ਪਾ ਦੇ, ਥੋੜਾ ਡਰਦਾ ਹੈ।
ਤੇ ਨਗੀਨੀ ਹੈ ਹਰ ਕਿਸਮ ਦਾ। ਟੈਸਟੀਕਲ ਤੁਹਾਨੂੰ ਦਿਖਾਤੇ, ਨਿਸ਼ਾਨੀਆਂ ਸੂ ਤੇ ਦੇਖ ਸਕਦੇ ਭਰਾ। ਠੀਕ ਹੈ ਜੀ। ਤੇ ਭਰਾ ਰੇਟ ਰੂਟ ਇਹਦਾ ਜਾਇਜ਼ ਜਮਾ?
ਰੇਟ ਜੀ ਫੋਨ ਤੇ।
ਜਾਇਜ਼ ਹੋਊਗਾ?
ਹਾਂ ਜੀ, ਜਾਇਜ਼ ਹੀ ਹੋਊ।
ਠੀਕ ਆ। ਲੋ ਭਰਾ, ਚੈੱਕ ਕਰ ਸਕਦੇ ਹੋ, ਰੇਟ ਬਾਈ ਜੀ ਕਹਿੰਦਾ ਫੋਨ ਤੇ, ਬਾਈ ਨਾਲ ਜ਼ਰੂਰ ਕਨੈਕਟ ਕਰੋ ਭਰਾ। ਠੀਕ ਆ। ਤੋਰਾ ਤਾਰਾ ਦਿਖਾਤਾ ਕਰਮਾਂ ਵਾਲੇ ਦਾ। ਪਿੰਡ ਢਿੱਲਵਾਂ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ, ਤਪੇ ਕਣੀ ਤੋਂ ਵੀ ਨੇੜੇ ਆ ਜਾਂਦਾ ਭਰਾ, ਇਧਰ ਪੱਖੋਂ ਕੈਂਚੀ ਕਣੀ ਦੀ ਵੀ ਆ ਜਾਂਦਾ ਹਨਾ। ਤੇ ਨੰਬਰ ਬਾਈ ਦਾ ਲਾਵਾਂਗੇ ਟਾਈਟਲ ਵਿੱਚ। ਤੇ ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਆ ਭਰਾ, ਓਕੇ ਬਾਏ।